ਸਿੱਖਾਂ ਦੇ ਪਹਿਲੇ ਗੁਰੂ ਦਾ ਨਾਮ?
ਸ੍ਰੀ ਗੁਰੂ ਨਾਨਕ ਦੇਵ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ?
ਮਹਿਤਾ ਕਾਲੂ।
ਠੀਕ ਹੈ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਮ?
ਮਾਤਾ ਤ੍ਰਿਪਤਾ ਦੇਵੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਕੀ ਹੈ ਬੇਟੇ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਕੀ ਨਾਮ ਹੈ? ਪਤਾ ਹੈ? ਦੱਸੋ ਫਿਰ। ਕਿਹੜੇ ਬੇਬੇ ਸੀ?
ਬੀਬੀ ਨਾਨਕੀ।
ਬੇਬੇ ਨਾਨਕੀ। ਬੇਬੇ ਨਾਨਕੀ ਗੁਰੂ ਨਾਨਕ ਦੇਵ ਜੀ ਨਾਲੋਂ ਕਿੰਨੇ ਸਾਲ ਵੱਡੇ ਸਨ?
ਪੰਜ ਸਾਲ।
ਪੰਜ ਸਾਲ, ਠੀਕ ਹੈ ਜੀ। ਚਲੋ, ਸ਼੍ਰੀ ਗੁਰੂ ਨਾਨਕ ਦੇਵ ਜੀ ਕਿਹੜੇ ਸ਼ਹਿਰ ਦੇ ਵਿੱਚ ਨੌਕਰੀ ਕਰਨ ਗਏ ਸਨ ਗੁਰਦਿੱਤ ਸਿੰਘ? ਸ਼੍ਰੀ ਗੁਰੂ ਨਾਨਕ ਦੇਵ ਜੀ ਨੌਕਰੀ ਕਰਨ ਗਏ ਸਨ ਨਾ, ਕਿਹੜੇ ਸ਼ਹਿਰ ਵਿੱਚ ਗਏ ਸਨ?
ਹਾਂ।
ਨਵਾਬ ਦੌਲਤ ਖਾਨ ਦੇ ਕੋਲ ਗਏ ਸਨ। ਸ਼ਹਿਰ ਦਾ ਨਾਮ ਕੀ ਸੀ? ਸੁਲਤਾਨਪੁਰ। ਠੀਕ ਹੈ। ਗੁਰੂ ਸਾਹਿਬਾਨ ਜੀ ਨੇ, ਮਤਲਬ ਭਾਵ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸ਼ਹਿਰ ਦੇ ਲੋਕਾਂ ਨੂੰ ਜਾ ਕੇ ਸੱਚੀ ਆਰਤੀ ਦਾ ਗਿਆਨ ਕਰਵਾਇਆ ਸੀ? ਹਾਂਜੀ ਅੰਮ੍ਰਿਤਪਾਲ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸ਼ਹਿਰ ਦੇ ਲੋਕਾਂ ਨੂੰ ਸੱਚੀ ਆਰਤੀ ਦਾ ਗਿਆਨ ਕਰਵਾਇਆ ਸੀ ਵੀ ਆਰਤੀ ਕਿੱਦਾਂ ਦੀ ਹੋਵੇ?
ਜਗਨਨਾਥ।
ਜਗਨਨਾਥਪੁਰੀ ਦੇ, ਵੈਰੀ ਗੁੱਡ, ਠੀਕ ਹੈ ਜੀ। ਤੇ ਹੱਕ ਹਲਾਲ ਦੀ ਕਮਾਈ ਦਾ ਗਿਆਨ ਦਿੱਤਾ ਸੀਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਏਰੀਏ ਦੇ ਵਿੱਚ ਬਹੁਤ ਲੋਕ ਇੱਦਾਂ ਦੇ ਮਿਲੇ ਜਿਨ੍ਹਾਂ ਨੂੰ ਤਸੀਹੇ ਦਿੱਤੇ ਜਾ ਰਹੇ ਸੀਗੇ, ਤਾਂ ਉਦੋਂ ਕਿਹੜੇ ਮੁਗਲ ਜਿਹੜੇ ਬਾਦਸ਼ਾਹ ਸੀ ਉਹਨਾਂ ਨੂੰ ਉਹਨਾਂ ਨੇ ਜਾਬਰ ਕਹਿ ਕੇ ਸੰਬੋਧਿਤ ਕੀਤਾ ਸੀ? ਹਾਂਜੀ।
ਬਾਬਰ।
ਬਾਬਰ ਨੂੰ। ਬਾਦਸ਼ਾਹ, ਮੁਗਲ ਬਾਦਸ਼ਾਹ ਸੀ ਬਾਬਰ, ਉਹਨਾਂ ਨੂੰ ਕਿਹਾ ਸੀ ਜਾਬਰ, ਠੀਕ ਹੈ। ਉਸ ਤੋਂ ਬਾਅਦ ਬੇਟੇ ਮੈਨੂੰ ਦੱਸੋ ਕਿ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿਹਨਾਂ ਨਾਲ ਹੋਇਆ ਸੀ? ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਨਾਮ ਕੀ ਹੈ? ਹਾਂਜੀ ਗੁਰਜੀਤ ਸਿੰਘ ਜੀ।
ਬੇਬੇ ਸੁਲੱਖਣੀ।
ਬੀਬੀ ਸੁਲੱਖਣੀ, ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦੇ ਕਿੰਨੇ ਪੁੱਤਰ ਸੀ? ਹਾਂਜੀ।
ਦੋ।
ਦੋ। ਦੋਨਾਂ ਪੁੱਤਰਾਂ ਦੇ ਨਾਮ ਦੱਸੋ। ਹਾਂਜੀ ਪੁੱਤ।
ਸ਼੍ਰੀ ਚੰਦ ਜੀ।
ਹਾਂਜੀ।
ਸ਼੍ਰੀ ਲਖਮੀ ਰਾਮ।
ਠੀਕ ਹੈ ਜੀ, ਓਕੇ। ਗੁਰੂ ਨਾਨਕ ਦੇਵ ਜੀ ਨੇ ਕਿਹੜੀ ਨਦੀ ਦੇ ਵਿੱਚ ਤਿੰਨ ਦਿਨਾਂ ਤੱਕ ਹੈ ਜਿਹੜੀ ਟੁੱਬੀ ਲਾਈ ਸੀ? ਕਿਹੜੀ ਨਦੀ? ਨਦੀ ਦਾ ਨਾਮ ਕੌਣ ਦੱਸੇਗਾ? ਹਾਂਜੀ ਗੁਰਜਾਪ ਸਿੰਘ ਜੀ।
ਵੇਈ ਨੇ।
ਵੇਈ ਨਦੀ ਦੇ ਵਿੱਚ ਤਿੰਨ ਦਿਨਾਂ ਲਈ ਟੁੱਬੀ ਲਾਈ ਸੀ, ਠੀਕ ਹੈ। ਬੀਬੀ ਸੁਲੱਖਣੀ ਜੀ ਦਾ ਮੂਲ ਜਿਹੜਾ ਸ਼ਹਿਰ ਨਿਵਾਸ ਸੀਗਾ, ਪਿੰਡ ਸੀ, ਸ਼ਹਿਰ ਸੀ, ਉਹ ਜਗ੍ਹਾ ਦਾ ਨਾਮ ਕੀ ਹੈ?
ਹਾਂਜੀ ਪੁੱਤਰ। ਹਾਂਜੀ ਗੁਰਜਪ ਸਿੰਘ।
ਬਟਾਲਾ।
ਬਟਾਲਾ, ਠੀਕ ਹੈ, ਹੁਣ ਸ਼ਹਿਰ ਹੈ ਅੰਮ੍ਰਿਤਸਰ ਦੇ ਲਾਗੇ, ਠੀਕ ਹੈ। ਗੁਰੂ ਨਾਨਕ ਦੇਵ ਜੀ ਕਿਹੜੇ ਸੰਨ ਦੇ ਵਿੱਚ ਜੋਤੀ ਜੋਤ ਸਮਾਏ? ਬੋਲੋ।
ਪੰਦਰਾਂ ਸੌ ਉਨਤਾਲੀ।
ਸੰਨ ਪੰਦਰਾਂ ਸੌ ਉਨਤਾਲੀ ਦੇ ਵਿੱਚ ਜੋਤੀ ਜੋਤ ਸਮਾਏ। ਗੁਰੂ ਨਾਨਕ ਦੇਵ ਜੀ ਦੀ ਗੱਦੀ ਅੱਗੇ ਕਿਹੜੇ ਗੁਰੂ ਸਾਹਿਬਾਨ ਜੀ ਨੂੰ ਮਿਲੀ? ਉਹਨਾਂ ਗੁਰੂ ਸਾਹਿਬਾਨ ਜੀ ਦਾ ਨਾਮ ਦੱਸੋ ਜਿਨ੍ਹਾਂ ਨੂੰ ਅੱਗੇ ਗੁਰਗੱਦੀ ਮਿਲੀ।
ਸ਼੍ਰੀ ਗੁਰੂ ਅੰਗਦ।
ਸ਼੍ਰੀ ਗੁਰੂ ਅੰਗਦ ਦੇਵ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਕੀ ਸੀ? ਉਹਨਾਂ ਦੀ ਸੇਵਾ ਦੇ ਵਿੱਚ ਆਏ ਸੀ ਨਾ ਸੰਨ ਪੰਦਰਾਂ ਸੌ ਬੱਤੀ ਦੇ ਵਿੱਚ, ਕੌਣ ਸਨ ਉਹ? ਉਹਨਾਂ ਦਾ ਸੇਵਾਦਾਰ ਬਣ ਕੇ ਆਏ ਸਨ ਪੰਦਰਾਂ ਸੌ ਬੱਤੀ ਦੇ ਵਿੱਚ। ਹਾਂਜੀ ਗੁਰਜਪ ਸਿੰਘ ਜੀ।
ਭਾਈ ਲਹਿਣਾ ਜੀ।
ਭਾਈ ਲਹਿਣਾ ਜੀ, ਠੀਕ ਹੈ। ਜਿਹੜੇ ਬੱਚਿਆਂ ਨੂੰ ਪੁੱਤ ਇਹ ਚੀਜ਼ਾਂ ਨਹੀਂ ਸੀ ਪਤਾ, ਉਹ ਵੀ ਸਿੱਖੋ, ਠੀਕ ਹੈ, ਯਾਦ ਰੱਖੋ ਇਹਨਾਂ ਚੀਜ਼ਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।